ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲ ਕਰਾਂਗੇ ਜੋ ਅੱਜ ਕੱਲ ਜਿਹੜੀ ਸਥਿਤੀ ਅਮਰੀਕਾ ਦੇ ਵਿੱਚ ਚੱਲ ਰਹੀ ਹੈ। ਅ, ਮੈਂ ਪਹਿਲਾਂ ਹੀ ਦੱਸ ਦਿਆਂ ਕਿ I am not a legal advisor, ਮੈਂ ਕੋਈ ਲੀਗਲ ਐਡਵਾਈਜ਼ਰ ਨਹੀਂ, ਨਾ ਮੈਂ ਕੋਈ ਵਕੀਲ ਹਾਂ, ਪਰ ਇਨਫੋਰਮੇਸ਼ਨ ਇਕੱਠੀ ਕਰਕੇ ਤੁਹਾਡੇ ਨਾਲ ਅ, ਜ਼ਰੂਰ ਥੋੜੀ ਬਹੁਤੀ ਸਾਂਝ ਪਾਉਂਦੇ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ, ਤੁਸੀਂ ਸੁਣਿਆ ਹੈ, ਹੁਣੇ-ਹੁਣੇ ਇੱਕ ਨਵਾਂ ਐਕਟ, ਨਵਾਂ ਇੱਕ ਬਿੱਲ ਪਾਸ ਹੋਇਆ ਹੈ, ਅ, ਜਿਸ ਬਿੱਲ ਦਾ ਨਾਮ ਹੈ ਲੇਕਨ ਰਿਲੇ ਐਕਟ ਬਿੱਲ, ਅ, ਜਿਹੜਾ ਕਿ ਆਲਰੇਡੀ ਇੱਥੋਂ ਦੇ ਮਾਨਯੋਗ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਜਿਹੜਾ ਇਸ ਬਿੱਲ ਦੇ ਉੱਤੇ ਸਾਈਨ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਸੈਨੇਟ ਅਤੇ ਹਾਊਸ ਦੇ ਉੱਤੋਂ ਅ, ਬਹੁਮਤ ਦੇ ਨਾਲ, ਯਾਨੀ ਕਿ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਇਹ ਜਿਹੜਾ ਅ, ਬਿੱਲ ਪਾਸ ਹੋਇਆ ਹੈ। ਇਹ ਬਿੱਲ ਕੀ ਹੈ, ਇਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਇਸ ਦਾ ਨਾਂ ਜਿਹੜਾ ਹੈ ਲੇਕਨ ਰਿਲੇ, ਉਹ ਇਸ ਦਾ ਨਾਂ ਕਿਉਂ ਰੱਖਿਆ ਹੈ? ਲੇਕਨ ਰਿਲੇ ਨਾਲ ਦੀ ਇੱਕ ਇਹ ਨਾਂ ਦੀ ਇੱਕ ਲੜਕੀ ਹੈ, ਕੁੜੀ, ਅ, ਜੋ ਕਿ ਜਾਰਜੀਆ ਦੇ ਵਿੱਚ ਅਗਸਤੋ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀ, ਆ ਉੱਥੇ ਸਟੱਡੀ ਕਰਦੀ ਸੀ ਤੇ ਉਹ ਸਵੇਰੇ ਸਵੇਰੇ ਕੋਈ ਅੱਠ ਨੌਂ ਵਜੇ ਦਾ ਟਾਈਮ ਹੈ, ਜਦੋਂ ਪ੍ਰੈਕਟਿਸ ਕਰ ਰਹੀ ਸੀ, ਜੋਗਿੰਗ ਕਰ ਰਹੀ ਸੀ, ਜਿੱਦਾਂ ਆਪਾਂ ਹੌਲੀ ਹੌਲੀ ਅ, ਦੌੜਦੇ ਹਾਂ ਜਦੋਂ ਐਕਸਰਸਾਈਜ਼ ਕਰਦੇ ਹਾਂ। ਇਹ ਗੱਲ ਵੇ ਜੀ ਫਰਵਰੀ ਬਾਈ ਦੋ ਹਜ਼ਾਰ ਚੌਵੀ ਦੀ, ਜਦੋਂ ਉਹ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਹੀ ਜੋਗਿੰਗ ਕਰ ਰਹੀ ਸੀ ਤੇ ਉਸ ਸਮੇਂ ਦੇ ਵਿੱਚ ਹੀ ਉਸ ਦਾ ਜਿਹੜਾ ਕਿ ਮਾਰਚ ਸੱਤ ਅ, ਉਸ ਸਮੇਂ ਦੇ ਵਿੱਚ ਹੀ ਉਸ ਦਾ ਜਿਹੜਾ ਮਰਡਰ ਹੋਇਆ। ਇਸ ਦੀ ਮੈਂ ਤੁਹਾਨੂੰ ਦੱਸਾਂਗਾ ਵੀ ਕਿਸ ਤਰ੍ਹਾਂ ਉਸ ਦਾ ਮਰਡਰ ਹੋਇਆ ਅਤੇ ਕਿਸ ਨੇ ਕੀਤਾ ਸੀ। ਮਾਰਚ ਸੱਤ ਦੋ ਹਜ਼ਾਰ ਚੌਵੀ ਨੂੰ ਅ, ਅਮਰੀਕਾ ਦਾ ਬਾਰਡਰ ਕ੍ਰਾਸ ਕਰਕੇ ਅ, ਇੱਕ ਹੋਜ਼ੇ ਆਚਾਰੇ ਨਾਮ ਦਾ ਬੰਦਾ ਆਉਂਦਾ, ਉਹ ਵੈਨਜ਼ੂਏਲਾ ਉਸ ਦਾ ਕੰਟਰੀ ਹੈ, ਛੱਬੀ ਸਾਲ ਉਹਦੀ ਉਮਰ ਹੈ। ਉਸ ਨੂੰ ਬਾਰਡਰ ਤੋਂ ਰੋਕ ਕੇ ਪੰਜ ਚਾਰ ਦਿਨਾਂ ਦੇ ਬਾਅਦ ਉਹਨੂੰ ਜਿਹੜਾ ਛੱਡ ਦਿੱਤਾ ਜਾਂਦਾ। ਅ, ਛੱਡਣ ਤੋਂ ਬਾਅਦ ਉਹ ਜਿਹੜਾ ਇਸ ਕੰਟਰੀ ਦੇ ਵਿੱਚ ਜਦੋਂ ਆਉਂਦਾ ਤੇ ਉਸ ਤੋਂ ਬਾਅਦ ਇਸ ਕੁੜੀ ਦਾ ਉਹ ਕਿਡਨੈਪਿੰਗ, ਕਈ ਕੁਛ ਵੇ ਅ, ਇਸ ਦਾ ਉਹ ਮਰਡਰ ਕਰਦਾ। ਉਸ ਤੋਂ ਬਾਅਦ ਉੱਥੋਂ ਦੀਆਂ ਜਿਹੜੀਆਂ ਕੈਮਰੇ ਕੂਮਰੇ ਦੇ ਉੱਤੋਂ ਸਾਰਾ ਇਕੱਠਾ ਕਰਕੇ ਇਸ ਦਾ ਜਿਹੜਾ ਟਰਾਇਲ ਚੱਲਦਾ ਅਤੇ ਨਵੰਬਰ ਵੀਹ ਦੋ ਹਜ਼ਾਰ ਚੌਵੀ ਨੂੰ ਆ ਉਹ ਜਿਸ ਤਰ੍ਹਾਂ ਉਸ ਨੂੰ ਜਿਹੜਾ ਸਾਰੇ ਪ੍ਰੂਫ ਜਿਹੜੇ ਆ ਉਹ ਦਿੱਤੇ ਜਾਂਦੇ ਨੇ ਅਟਾਰਨੀ ਵੱਲੋਂ, ਜਨਰਲ ਵੱਲੋਂ, ਤੇ ਉਸ ਨੂੰ ਡੀਏ ਜਿਹੜਾ ਹੁੰਦਾ ਤੇ ਉਹ ਉਸ ਨੂੰ ਗਿਲਟੀ ਦਿੱਤਾ ਜਾਂਦਾ, ਜਿਸ ਨੂੰ ਕਿ ਉੱਥੇ ਆ ਉਮਰ ਕੈਦ ਤੇ ਦਸ ਉਸ ਦੇ ਉੱਤੇ ਜਿਹੜੇ ਚਾਰਜ ਲੱਗਦੇ ਨੇ। ਤੋ ਉਸ ਤੋਂ ਪਹਿਲਾਂ ਵੀ ਇਹ ਜਿਹੜੀ ਕੋਸ਼ਿਸ਼ ਸੀ, ਇਹ ਡੈਮੋਕ੍ਰੈਟ ਵੱਲੋਂ ਵੀ ਕੀਤੀ ਜਾ ਰਹੀ ਸੀ ਕਿ ਇਹ ਕਿਸੇ ਤਰੀਕੇ ਦੇ ਨਾਲ ਇਦਾਂ ਦਾ ਜਿਹੜਾ ਬਿੱਲ ਪਾਸ ਹੋਣਾ ਚਾਹੀਦਾ। ਉਹ ਇੱਕ ਅਨਡਾਕੂਮੈਂਟ ਹੈਗਾ ਸੀ ਵੈਨਜ਼ੂਏਲਾ ਦਾ ਜਿਹੜਾ ਮੁੰਡਾ ਸੀ ਹੋਜ਼ੇ। ਉਸ ਤੋਂ ਬਾਅਦ ਇਹ ਇੱਕ ਇੰਟਰਨੈਸ਼ਨਲ ਜਿਹੜੀ ਇਹ ਨਿਊਜ਼ ਬਣੀ ਸੀ ਤੇ ਇਹ ਜਿਹੜਾ ਬਿੱਲ ਹੁਣ ਪਾਸ ਹੋ ਗਿਆ। ਇਹ ਬਿੱਲ ਦੇ ਵਿੱਚ ਹੁਣ ਜਿਹੜੇ ਜਿਹੜੇ ਛੋਟੇ ਛੋਟੇ ਕ੍ਰਾਈਮ ਜਿਹਨਾਂ ਨੂੰ ਆਪਾਂ ਕਹਿੰਦੇ ਸੀ, ਕਿਸੇ ਨਾਲ ਲੜਾਈ ਹੋ ਗਈ, ਚਾਰਜ ਹੋ ਗਈ, ਝਗੜਾ ਹੋ ਗਿਆ, ਛੋਟੀਆਂ ਚੋਰੀਆਂ ਕਰ ਲਈਆਂ, ਕਿਸੇ ਧਾਰਮਿਕ ਸਥਾਨ ਦੇ ਉੱਤੇ ਆਪਾਂ ਲੜ ਗਏ, ਦੋ ਪਾਰਟੀਆਂ ਲੜ ਪਈਆਂ, ਅਰੈਸਟ ਕਰ ਲਿਆ, ਦੂਜੇ ਨੂੰ ਛੱਡ ਦਿੱਤਾ। ਇਹੋ ਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਸੀ, ਉਹ ਛੋਟੀਆਂ-ਛੋਟੀਆਂ ਸੀ ਕਿ ਆਪਾਂ ਕਹਿੰਦੇ ਸੀ ਐਡੀ ਗੱਲ ਨਹੀਂ, ਪਰ ਉਹ ਵੀ ਗੱਲਾਂ ਜਿਹੜੀਆਂ ਹੁਣ ਵੱਡਾ ਗੱਲ ਬਣ ਗਈਆਂ, ਉਹ ਵੱਡੀ ਸਜ਼ਾ ਦੇ ਹੋ ਗਏ। ਉਸ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਸਟੋਰ ਤੋਂ ਚੋਰੀ ਕਰ ਲਈ, ਕਿਸੇ ਵੀ ਚੀਜ਼ ਤੋਂ ਕੋਈ ਵੀ ਸਮਾਨ ਚੋਰੀ ਕਰ ਲਈ, ਬਰਗਰੀ, ਥੈਫਟ, ਕਿਸੇ ਦੀ ਪ੍ਰਾਪਰਟੀ ਦੇ ਵਿੱਚ ਜਾ ਕੇ ਕੋਈ ਧੱਕਾ ਕਰਦੀ, ਵਿਦਆਊਟ ਪਰਮਿਸ਼ਨ ਉੱਥੇ ਚੱਲ ਗਈ, ਉਹਨਾਂ ਪੁਲਿਸ ਸੱਦ ਕੇ ਨੌਂ ਇੱਕ ਇੱਕ ਕੇ ਤੁਹਾਨੂੰ ਚਾਰਜ ਕਰ ਲਿਆ, ਤੁਹਾਡੀ ਕਿਰਾਏਦਾਰ ਦੀ ਤੇ ਮਕਾਨ ਮਾਲਕ ਦੀ ਲੜਾਈ ਹੋ ਗਈ, ਉੱਥੇ ਪੁਲਿਸ ਆ ਗਈ। ਇਹ ਉਹਨਾਂ ਨੇ ਵੀ ਸਾਥ ਦਿੱਤਾ, ਉਹ ਵੀ ਇਸ ਨੂੰ ਕਰਨਾ ਚਾਹੁੰਦੇ ਹਨ। ਤੁਹਾਨੂੰ ਇਹ ਮੈਂ ਦੱਸ ਦਿਆਂ ਕਿ ਇਹ ਜਿਹੜੀ ਡੈਪੋਟੇਸ਼ਨ ਆ, ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ। ਇਹ ਟਰੰਪ ਜੀ ਦਾ ਹੁਣ ਥੋੜਾ ਮੀਡੀਆ ਵਿੱਚ ਆਉਣ ਕਰਕੇ ਰੌਲਾ ਜ਼ਿਆਦਾ ਪੈ ਗਿਆ, ਪਰ ਇਹ ਡੈਮੋਕਰੇਟ ਦੇ ਸਮੇਂ ਦੇ ਵਿੱਚ ਹੀ, ਜੇ ਅੱਜ ਮੈਂ ਓਬਾਮਾ ਦੀ ਐਡਮਿਨਿਸਟ੍ਰੇਸ਼ਨ ਦੀ ਗੱਲ ਕਰਾਂ, ਉਹਨਾਂ ਦੇ ਵਿੱਚ ਵੀ ਆਲਮੋਸਟ ਜਿਹੜੀ ਉਹਨਾਂ ਦੀ ਪਹਿਲੀ ਟਰਮ ਸੀ ਦੋ ਸੌ ਦੋ ਹਜ਼ਾਰ ਬਾਰਾਂ ਤੋਂ ਪਹਿਲੀ ਸੀ, ਉਹਨਾਂ ਦੇ ਉਸ ਵਿੱਚ ਵੀ ਤਿੰਨ ਮਿਲੀਅਨ ਦੇ ਲਾਗੇ ਜਿਹੜੀ ਐਵਰੇਜ ਆਉਂਦੀ ਉਹਨਾਂ ਦੀ ਡਿਪੋਰਟ ਕਰਨ ਦੀ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਤੱਕ ਫਿਰ ਉਹਨਾਂ ਨੇ ਇੱਕ ਪੁਆਇੰਟ ਅੱਠ ਨੌਂ ਆ ਦੋ ਮਿਲੀਅਨ ਦੇ ਲਾਗੇ ਜਾ ਕੇ ਉਹਨਾਂ ਨੇ ਉਦੋਂ ਵੀ ਇਹ ਜਿਹੜੇ ਆ ਡਿਪੋਰਟ ਕੀਤੇ ਸੀ। ਇਹ ਕੋਈ ਹੁਣ ਨਹੀਂ ਸ਼ੁਰੂ ਹੋਈ। ਹੁਣ ਅੱਜ ਕੱਲ ਥੋੜ੍ਹੀਆਂ ਜਿਹੀਆਂ ਅਫਵਾਹਾਂ ਤੋਂ ਬਚੋ, ਅਫਵਾਹਾਂ ਬਹੁਤ ਜ਼ਿਆਦਾ ਫੈਲਦੀਆਂ ਹਨ। ਮੈਂ ਚਾਰ ਪੰਜ ਜਿਹੜੇ ਇੰਡੀਅਨ ਸੁਪਰ ਮਾਰਕੀਟ ਹੈ, ਉਹਨਾਂ ਦੇ ਨਾਂ ਨਾਲ ਲੈ ਕੇ ਕਿਹਾ ਜਾਂਦਾ ਉੱਥੋਂ ਬੰਦੇ ਚੁੱਕ ਕੇ ਲੈ ਗਏ, ਉੱਥੋਂ ਬੰਦੇ ਚੁੱਕ ਕੇ ਲੈ ਗਏ। ਇਹੋ ਜਿਹੀਆਂ ਅਫਵਾਹਾਂ ਤੋਂ ਬਚੋ। ਅੱਜ ਕੱਲ੍ਹ ਸਟੋਰਾਂ ਤੇ ਵੀ ਘੱਟ ਕੰਮ ਹੋਇਆ, ਲੋਕੀ ਗਿਣਤੀ ਵੀ ਇੰਨੀ ਨਹੀਂ, ਲੋਕੀ ਘੱਟ ਜਾ ਰਹੇ ਹਨ। ਪਰ ਇਹੋ ਜਿਹੇ ਸਮੇਂ ਦੇ ਉੱਤੇ ਜਿਹੜੀਆਂ ਜਿਹੜੀਆਂ ਰਿਊਮਰਸ ਹਨ, ਉਹ ਵੀ ਬੜੀਆਂ ਹੁੰਦੀਆਂ ਹਨ। ਮੈਂ ਤਾਂ ਇਹਦਾ ਇਹ ਕਹਿਣ ਦਾ ਮਤਲਬ ਨਹੀਂ ਕਿ ਤੁਸੀਂ ਬਿਲਕੁਲ ਸੋਚਣਾ ਛੱਡ ਦਿਓ। ਜਗ੍ਹਾ ਜਗ੍ਹਾ ਦੇ ਉੱਤੇ ਛਾਪੇ ਪੈ ਰਹੇ ਹਨ, ਕਦੇ ਬਰੋਂਕਸ ਪੈ ਰਹੇ ਹਨ, ਕਦੇ ਬਰੁਕਲਿਨ, ਕਦੇ ਕੁਈਨਸ, ਕਦੇ ਮਨਹੈਟਨ, ਕਦੇ ਨਿਊਯਾਰਕ। ਸ਼ਿਕਾਗੋ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਇੱਕ ਬੱਚੇ ਨੂੰ ਉਹਦਾ ਫਾਦਰ ਜਿਹੜਾ ਸਕੂਲ ਛੱਡ ਕੇ ਜਾ ਰਿਹਾ ਸੀ, ਉਹਨੂੰ ਸਕੂਲ ਛੱਡਣ ਤੋਂ ਬਾਅਦ ਉਹਨਾਂ ਨੂੰ ਚੁੱਕ ਕੇ ਲੈ ਗਏ। ਉਹਨਾਂ ਦੇ ਕੋਲ ਲਿਸਟ ਹੈ, ਅੱਜ ਦੀ ਤਰੀਕ 'ਚ ਕੋਈ ਅਠਾਰਾਂ ਕੁ ਸੌ ਦੇ ਲਾਗੇ ਦੀ, ਆਲਮੋਸਟ ਅਠਾਰਾਂ ਸੌ ਦੋ ਹਜ਼ਾਰ ਜਿਹੜੇ ਐਵਰੀ ਡੇ ਇਹ ਇਹ ਜਿਹੜੀਆਂ ਅਰੈਸਟ ਹੋ ਰਹੀਆਂ ਨੇ। So be prepare, be ready. ਕੋਈ ਵੀ ਜੇ ਤੁਹਾਡੇ ਕੋਲ ਪੇਪਰ ਨਹੀਂ, ਜੇ ਤੁਹਾਨੂੰ ਕੋਈ ਡੈਪੂਟੇਸ਼ਨ ਲੱਗੀ ਸੀ, ਅੱਖਾਂ ਮੀਟ ਕੇ ਨਾ ਬਹੋ, ਉਸ ਦਾ ਕੋਈ ਹੱਲ ਲੱਭੋ, ਉਸ ਦਾ ਕੋਈ ਕੇਸ ਰੀਓਪਨ ਕਰਾਓ। ਇਹ ਆਪਾਂ ਚੁੱਪ ਕਰਕੇ ਨਾ ਬੈਠੋ ਜਿਹਨਾਂ ਵਿਚਾਰਿਆਂ ਕੋਲ ਪੇਪਰ ਨਹੀਂ ਹੈਗੇ। ਸੋ ਆਪਣਾ ਕੋਈ ਨਾ ਕੋਈ ਜ਼ਰੂਰ ਪ੍ਰਬੰਧ ਕਰੋ, ਥੋੜਾ ਜਿਹਾ ਪਬਲਿਕਲੀ ਵੀ ਜਿਹੜਾ ਘੱਟ ਜਾਓ, ਬਗੈਰ ਲੋੜ ਤੋਂ ਕਿਸੇ ਨਾਲ ਝਗੜਾ ਨਾ ਕਰੋ ਅਤੇ ਕਿਸੇ ਨੂੰ ਵੀ ਜਿਹੜੀ ਆਪਣੀ ਇਨਫੋਰਮੇਸ਼ਨ ਹੈ, ਤੁਸੀਂ ਆਪਣੇ ਵਕੀਲ ਤੋਂ ਬਗੈਰ ਜਾਂ ਵੈਰੀ ਕਲੋਜ਼ ਫਰੈਂਡ ਤੋਂ ਬਗੈਰ ਕਿਸੇ ਨੂੰ ਨਾ ਦਿਓ। ਸੋ ਅੱਜ ਜਿਹੜਾ ਸਮਾਂ ਜਿਹੜਾ ਹੈ, ਸਮੇਂ ਦੇ ਹਿਸਾਬ ਦੇ ਨਾਲ ਥੋੜਾ ਜਿਹਾ ਸਾਨੂੰ ਚੱਲਣ ਦੀ ਲੋੜ ਹੈ, ਕਿਉਂ this is a law, ਇੱਕ ਕਾਨੂੰਨ ਹੈ, ਕਾਨੂੰਨ ਦੇ ਖਿਲਾਫ ਕੋਈ ਵੀ ਕਿਸੇ ਕੰਟਰੀ ਦੇ ਵਿੱਚ ਨਹੀਂ ਜਾ ਸਕਦਾ। ਜੋ ਵੀ ਉਹ ਕਰ ਰਹੇ ਹਨ, ਕਾਨੂੰਨ ਦੇ ਹਿਸਾਬ ਦੇ ਨਾਲ ਕਰ ਰਹੇ ਹਨ। ਸਾਰੀਆਂ ਹੀ ਪਾਰਟੀਆਂ ਇਹ ਕਰਦੀਆਂ ਆਈਆਂ ਹਨ, ਤੇ ਉਹ ਵੀ ਹੁਣ ਆ ਹੋ ਰਿਹਾ ਹੈ। ਸੋ ਇਹ ਜਿਹੜਾ ਕਾਨੂੰਨ ਬਣਿਆ ਆ, ਇਸੇ ਲਈ ਸਖਤ। ਇੱਕ ਅਨਡਾਕੂਮੈਂਟ ਬੰਦਾ ਜਿਹੜਾ ਸੀ ਮਿਸਟਰ ਹੋਜ਼ੇ, ਉਹ ਜਿਹੜਾ ਸੀ ਬਾਰਡਰ ਕ੍ਰਾਸ ਕਰਕੇ ਆਇਆ, ਉਹਨੂੰ ਛੱਡਿਆ। ਇਦਾਂ ਹੋਰ ਵੀ ਬੜੇ ਹੀ ਕੰਟਰੀਆਂ ਤੋਂ ਜਿਹੜੇ ਇਦਾਂ ਦੇ ਕ੍ਰਿਮੀਨਲ ਆਏ ਸਨ, ਉਹਨਾਂ ਨੇ ਆ ਕੇ ਜਿਹੜੇ ਇੱਥੇ ਅ, ਖਾਸ ਕਰਕੇ ਅ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਕੰਟਰੀ ਦਾ, ਉਹ- ਉਸ ਦੇ ਕਰਕੇ ਇਹ ਜਿਹੜਾ ਇਹਨਾਂ ਦੀ ਸਿੱਧੀ ਨਜ਼ਰ ਜਿਹੜੀ ਹੈ ਅਨਡਾਕੂਮੈਂਟਸ ਇਲੀਗਲ ਦੇ ਉੱਤੇ ਗਈ ਹੈ ਕਿ ਜਿਨ੍ਹਾਂ ਦਾ ਸਾਨੂੰ ਪਤਾ ਨਹੀਂ, ਕੋਈ ਨਹੀਂ। ਜਿੱਦਾਂ ਹੁਣ ਇੱਕ ਟ੍ਰੇਨ ਦੇ ਵਿੱਚ ਵੀ ਇੱਕ ਅ, ਮੁੰਡੇ ਨੇ ਜਿਹੜੀ ਬੈਠੀ ਹੋਈ ਕੁੜੀ ਨੂੰ ਅੱਗ ਲਾ ਕੇ ਸਾੜ ਦਿੱਤਾ ਸੀ ਨਿਊਯਾਰਕ ਦੀ ਟ੍ਰੇਨ ਦੇ ਵਿੱਚ। ਸੋ ਇਹ ਐਂਡ ਹੋ ਚੁੱਕਾ ਸੀ ਇਹਨਾਂ ਚੀਜ਼ਾਂ ਦਾ। ਇਸ ਕਰਕੇ ਇਹਨਾਂ ਨੂੰ ਸਖਤ ਕਾਨੂੰਨ ਜਿਹੜੇ ਆ ਲਿਆਉਣੇ ਪੈਣੇ ਸਨ। ਕਾਨੂੰਨ ਜਿਹੜੇ ਹਨ, ਸਾਨੂੰ ਹਮੇਸ਼ਾ ਕਾਨੂੰਨ ਦੇ ਵਿੱਚ ਹੀ ਰਹਿਣਾ ਪਵੇਗਾ। ਸੋ ਆਪਣਾ ਜ਼ਰੂਰ ਖਿਆਲ ਰੱਖੋ, ਆਪਣੇ ਆਪਣਾ ਜੋ ਵੀ ਆ, ਤੁਸੀਂ ਕਰ ਸਕਦੇ ਹੋ ਲੀਗਲ ਐਕਸ਼ਨ ਦੇ ਲਈ, ਆਪਣੇ ਆਪ ਨੂੰ ਲੀਗਲ ਕਰਾਉਣ ਦੀ ਕੋਸ਼ਿਸ਼ ਕਰੋ। ਕਿਉਂ ਅਮਰੀਕਾ ਸਾਡੇ ਅ, ਟਰੰਪ ਸਾਹਿਬ ਕਹਿੰਦੇ ਹਨ, every everyone is most welcome if you coming through the legal procedure, legal ਤਰੀਕੇ ਦੇ ਨਾਲ ਕਹਿੰਦੇ ਆਏ ਹੁਣ। ਜਿਹੜੇ ਪਿੱਛੋਂ ਕੋਈ ਤਿਆਰੀਆਂ ਕਰਕੇ ਪੰਜਾਹ ਪੰਜਾਹ, ਤੀਹ ਤੀਹ, ਚਾਲੀ ਚਾਲੀ ਲੱਖ ਚੁੱਕੀ ਫਿਰਦੇ ਹੋ ਨਾ, ਉਹ ਆਰਾਮ ਨਾਲ ਆਪਣੇ ਪੈਸੇ ਸਾਂਭ ਲਓ, ਪੈਸੇ ਖਰਾਬ ਨਾ ਕਰਿਓ। ਹਾਲਾਤ ਬਾਹਰ ਬਹੁਤੇ ਚੰਗੇ ਨਹੀਂ ਹੈਗੇ, ਕੈਨੇਡਾ, ਅਮਰੀਕਾ ਵਰਗੇ ਕੰਟਰੀਆਂ, ਇੰਗਲੈਂਡ ਦੇ ਵਿੱਚ ਪੈਸੇ ਨਾ ਖਰਾਬ ਕਰੋ, ਉੱਥੇ ਬੈਠੇ ਰਹੋ। ਜਦੋਂ ਹਾਲਾਤ ਠੀਕ ਹੋਣਗੇ, ਜਦੋਂ ਕੋਈ ਕੰਟਰੀ, ਕਿਉਂਕਿ ਇਹਨਾਂ ਨੂੰ ਵਰਕਰ ਦੀ ਲੋੜ ਹੈ, ਇਹ ਕੋਈ ਨਾ ਕੋਈ ਜ਼ਰੂਰ ਰਾਹ ਕੱਢਣਗੇ ਕਿ ਲੀਗਲ ਤਰੀਕੇ ਨਾਲ ਜਿਹੜਾ ਇਹ ਲੋਕਾਂ ਨੂੰ ਇੱਥੇ ਬੁਲਾਉਣਗੇ। ਸੋ ਉਸ ਸਮੇਂ ਦੀ ਵੇਟ ਕਰੋ, ਆਪਣੇ ਪੈਸੇ ਨਾ ਖਰਾਬ ਕਰੋ। ਆ ਉੱਥੇ ਜਿੱਥੇ ਜਿੱਥੇ ਬੈਠੇ ਹੋ, ਆਪਣਾ ਕੋਈ ਨਾ ਕੋਈ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੋ। ਸੋ ਬਹੁਤ ਬਹੁਤ ਧੰਨਵਾਦ। ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਅਸੀਂ ਤੁਹਾਨੂੰ ਦੇ ਸਕਦੇ ਹਾਂ, ਅ, ਜ਼ਰੂਰ ਦਿਆਂਗੇ। ਆਪਣਾ ਆਪਣਾ ਧਿਆਨ ਰੱਖੋ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। God bless America. So see you again, thank you, ਸਤਿ ਸ਼੍ਰੀ ਅਕਾਲ।